ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਮੇਰਾ ਨਾਮ ਸੁਖਪਾਲ ਸਿੰਘ ਹੈ ਤੇ ਮੈਂ ਤੁਹਾਨੂੰ ਅੱਜ ਇੱਕ ਜ਼ਰੂਰੀ ਗੱਲ ਦੱਸਣ ਜਾ, ਮਤਲਬ ਬਹੁਤ ਇੰਪੋਰਟੈਂਟ ਗੱਲ ਆ ਮੇਰੇ ਲਈ, ਤਾਂ ਬਹੁਤ ਖਾਸ ਗੱਲ ਦੱਸਾਂ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਕੱਲ੍ਹ ਦੀ ਗੱਲ ਹੈਗੀ। ਤੇ ਕੱਲ੍ਹ ਮੈਂ ਜਦੋਂ ਵੀ ਜਦੋਂ ਮੈਂ ਡਿਊਟੀ ਤੋਂ ਆਇਆ, ਮਤਲਬ ਰਾਤ ਦੀ ਡਿਊਟੀ ਸੀ, ਤੇ ਆ ਕੇ ਮੈਂ ਖਾਣਾ ਖਾਧਾ ਤੇ ਵਧੀਆ, ਮਤਲਬ ਵਧੀਆ ਖਾਣਾ ਖਾਧਾ, ਆ ਕੇ ਪੈ ਗਿਆ। ਮੈਨੂੰ ਕੋਈ ਪ੍ਰੋਬਲਮ ਨਹੀਂ ਸੀ, ਵਧੀਆ ਮੈਂ ਸੈੱਟ ਸੀਗਾ। ਤੇ ਬਾਰਾਂ ਕੁ ਵਜੇ, ਮਤਲਬ ਦੁਪਹਿਰੇ ਬਾਰਾਂ ਵਜੇ ਨਾ ਮੇਰੇ ਪੇਟ 'ਚ ਦਰਦ ਹੋਣ ਲੱਗ ਗਿਆ। ਦਰਦ ਇੰਨਾ ਹੋਇਆ ਵੀ ਮੈਥੋਂ ਮਤਲਬ ਮੈਂ ਜਦੋਂ ਵੀ ਮੈਨੂੰ ਐਂ ਲੱਗੇ ਮੈਂ ਤੁਰਾਂ, ਮਤਲਬ ਤੁਰ ਕੇ ਦੇਖਾਂ ਤੇ ਤੁਰਨ ਦੀ ਕੋਸ਼ਿਸ਼ ਕਰਾਂ, ਮਤਲਬ ਇੱਧਰ ਉੱਧਰ ਵੀ, ਚਲੋ ਪੇਟ 'ਚ ਦਰਦ ਹਟ ਜੂ, ਹੈ ਨਾ। ਚਲੋ ਕੋਡਾ ਹੋ ਕੇ, ਮਤਲਬ ਕੋਡਾ ਹੋ ਕੇ ਤੁਰਿਆ ਗਿਆ, ਮਤਲਬ ਸਿੱਧਾ ਨਾ ਹੋਇਆ ਜਾਵੇ ਮੈਥੋਂ। ਤੇ ਦਰਦ ਬਹੁਤ ਜ਼ਿਆਦਾ ਹੋਇਆ। ਤੇ ਵੈਸੇ ਨਾ ਮੈਂ ਡੇਲੀ ਮਤਲਬ ਪਾਠ ਕਰਦੇ ਰਹਿਣਾ ਗਾ, ਮਤਲਬ ਮੇਰੇ ਸਾਰਾ ਦਿਨ ਮਤਲਬ ਮੈਂ ਮੂਲ ਮੰਤਰ ਜਪੀ ਜਾਂਦਾ ਰਹਿਣਾ ਗਾ। ਤੇ ਫਿਰ ਉਸ ਟਾਈਮ ਮਤਲਬ ਜਦੋਂ ਦਰਦ ਸੀਗਾ ਨਾ, ਉਸ ਟਾਈਮ ਮੈਨੂੰ ਵਾਹਿਗੁਰੂ ਦਾ ਚੇਤਾ ਨਹੀਂ ਆਇਆ। ਮੈਂ ਪਤਾ ਲੱਗਿਆ ਵੀ ਹਾਂ, ਮੈਂ ਵਾਹਿਗੁਰੂ ਨੂੰ ਆਪਾਂ ਯਾਦ ਕਰੀਏ ਨਾ। ਚਲੋ ਇੱਕਦਮ ਮੈਨੂੰ ਚੇਤਾ ਵੀ ਆਇਆ, ਮੈਂ ਮੈਂ ਚਲੋ ਇਹ ਨਹੀਂ ਹਟਦਾ ਹੁਣ ਤਾਂ ਮੈਂ ਰੱਬ ਦਾ ਨਾਮ ਲੈਣਾ ਪਊ। ਮੈਂ ਹਜੇ ਐਂ ਕਹਿਣ ਲੱਗਾ ਸੀ ਵੀ ਇੱਕ ਓਂਕਾਰ, ਇੰਨੇ ਕਹਿਣ ਲੱਗਾ ਸੀ, ਨਾਲ ਦੀ ਨਾਲ ਮੇਰਾ ਦਰਦ ਇੱਕਦਮ ਘੱਟ ਗਿਆ ਤੇ ਦਿਮਾਗ ਇੰਨਾ ਫਰੈਸ਼ ਫਰੈਸ਼ ਹੋਇਆ ਮੇਰਾ, ਇੱਕਦਮ ਦਰਦ ਘੱਟ ਗਿਆ। ਮੈਂ ਹਜੇ ਮੰਤਰ ਪਾਠ ਕਰਨਾ ਸ਼ੁਰੂ ਵੀ ਨਹੀਂ ਕੀਤਾ ਸੀਗਾ। ਦੇਖੋ ਤੁਸੀਂ ਮੂਲ ਮੰਤਰ ਦੇ ਪਾਠ ਦੇ ਵਿੱਚ ਇੰਨੀ ਤਾਕਤ ਆ। ਜੇ ਤੁਸੀਂ ਇਹਨੂੰ ਡੇਲੀ ਕਰੋ ਨਾ, ਤੁਹਾਨੂੰ ਕੋਈ ਦੁੱਖ ਤਕਲੀਫ ਨਹੀਂ ਆਉਂਦਾ, ਤੁਹਾਡੀ ਜ਼ਿੰਦਗੀ ਨੂੰ ਜ਼ਿੰਦਗੀ ਚੇਂਜ ਹੋ ਜਾਊਗੀ ਮੂਲ ਮੰਤਰ ਪਾਠ ਨੂੰ। ਇੰਨੀ ਕੁ ਮੂਲ ਮੰਤਰ ਪਾਠ 'ਚ ਮਤਲਬ ਤਾਕਤ ਆ। ਮੈਂ ਤਾਂ ਕੱਲ੍ਹ ਮਤਲਬ ਵੈਸੇ ਤਾਂ ਮੈਂ ਮੈਂ ਵੈਸੇ ਪਾਠ ਨੂੰ ਪਰਖਦਾ ਨਹੀਂ ਹੁੰਦਾ, ਵੈਸੇ ਮੇਰੇ ਨਾਲ ਖੁਦ ਨਾਲ ਚਮਤਕਾਰ ਹੋ ਜਾਂਦਾ, ਐਟੋਮੈਟਿਕ ਚਮਤਕਾਰ ਹੋ ਜਾਂਦਾ। ਮੈਂ ਮੈਂ ਕਦੇ ਵੀ ਕਿਤੇ ਵੀ ਜਾਵਾਂ, ਤੁਰਨ ਤੋਂ ਪਹਿਲਾਂ ਮਤਲਬ ਮੂਲ ਮੰਤਰ ਪਾਠ ਮੈਂ ਇੱਕ ਇੱਕ ਵਾਰੀ, ਮੈਂ ਦੋ ਵਾਰੀ ਜ਼ਰੂਰ ਮੈਂ ਆਪਣੇ ਮੂੰਹ 'ਚ ਕਰਦਾ ਕਰਦਾ। ਤੇ ਮਤਲਬ ਜਿੱਦੇ ਮੈਂ ਜਾਣ ਲੱਗਿਆ, ਮਤਲਬ ਮੋਟਰਸਾਈਕਲ 'ਤੇ ਜਾਣ ਲੱਗਿਆ ਜਾਂ ਕਿਤੇ ਵੀ ਜਾਣ ਲੱਗਿਆ, ਮੈਂ ਮੂਲ ਮੰਤਰ ਪਾਠ ਨਾ ਨਾ ਕਰਾਂ ਤਾਂ ਮੇਰੇ ਨਾਲ ਹੁੰਦੀ ਹੁੰਦੀ ਹੈ। ਮਤਲਬ ਕਹਿਣ ਦਾ ਮਤਲਬ ਭੁੱਖ ਲੱਗਦੀ ਹੈਗੀ ਵੀ ਮੈਨੂੰ ਦਿਮਾਗ 'ਚ ਮੇਰੇ ਇਹ ਚੱਲੀ ਜਾਂਦਾ ਵੀ ਮੈਂ ਮੈਂ ਕੁਛ ਭੁੱਲ ਗਿਆ, ਮੈਂ ਕੁਛ ਭੁੱਲ ਗਿਆ, ਇਸ ਤਰ੍ਹਾਂ ਹੀ ਚੱਲੀ ਜਾਂਦਾ ਮੇਰੇ ਦਿਮਾਗ 'ਚ। ਤੇ ਫਿਰ ਮੈਂ ਮੇਰੇ ਦਿਮਾਗ 'ਚ ਰਿਹਾ, ਫਿਰ ਮੈਂ ਜਾ ਕੇ ਮਤਲਬ ਪੰਜ ਸੱਤ ਕਿਲੋਮੀਟਰ ਜਾ ਕੇ ਯਾਦ ਆਉਂਦਾ ਵੀ ਹਾਂ ਵੀ ਮੈਂ ਮੂਲ ਮੰਤਰ ਪਾਠ ਮਤਲਬ ਪਾਠ ਨਹੀਂ ਕੀਤਾ ਸੀ, ਮੈਂ ਤੁਰਨ ਲੱਗਿਆ ਨਾਮ ਨਹੀਂ ਜਪਿਆ ਸੀਗਾ। ਹਾਂ, ਆਪਾਂ ਬਾਕੀ ਇੱਥੇ ਗੱਲ ਕਰਦੇ ਸੀ ਵੀ ਮੇਰਾ ਪੇਟ ਦਰਦ ਹੁੰਦਾ ਸੀਗਾ, ਵੀ ਨਾਲ ਦੀ ਨਾਲ ਪੇਟ ਦਰਦ ਮੇਰਾ ਘੱਟ। ਦੇਖੋ ਇੰਨੀ ਚਮਤਕਾਰ ਚੀਜ਼ ਹੈ।
ਜੇ ਤੁਸੀਂ ਪੂਰਾ ਵਿਸ਼ਵਾਸ ਰੱਖੋਗੇ, ਵਿਸ਼ਵਾਸ ਰੱਖ ਕੇ ਚੱਲੋਗੇ ਇਹ ਚੀਜ਼ 'ਤੇ, ਹੈ ਨਾ, ਤੇ ਰੱਬ ਵਾਹਿਗੁਰੂ ਨੂੰ ਮੰਨੋਗੇ, ਤਾਂ ਤੁਸੀਂ ਮਤਲਬ ਜ਼ਿੰਦਗੀ ਦੇ ਵਿੱਚ ਕਦੇ ਵੀ ਹਾਰ ਨਹੀਂ ਮੰਨੋਗੇ। ਜ਼ਰੂਰੀ ਨਹੀਂ ਹੁੰਦਾ ਵੀ ਬੰਦਾ ਬੰਦੇ ਕੋਲ ਬੰਦੇ ਕੋਲ ਪੈਸਾ ਹੋਵੇ ਨਾ, ਇਹ ਬੰਦਾ ਪੈਸੇ ਨਾਲ ਹੀ ਸਾਰਾ ਕੁਝ। ਨਹੀਂ, ਆਪਾਂ ਇੱਥੇ ਆਪਾਂ ਇੱਕ ਆਪਾਂ ਇੱਕ ਖਿਡੌਣਾ ਗਾ ਇੱਥੇ, ਆਪਾਂ ਇੱਥੇ ਖੇਡਣ ਆਏ ਹਾਂ, ਨਾਮ ਜਪਣ ਆਏ ਹਾਂ, ਲਾਲਚ ਨਹੀਂ, ਲਾਲਚ ਨਹੀਂ ਕਰਨਾ ਕਿਸੇ ਚੀਜ਼ ਦਾ। ਪੈਸਾ ਵਾਹਿਗੁਰੂ ਨੇ ਦੇ ਦੇਣਾ, ਪੈਸਾ ਦੇ ਦੇਣਾ, ਪਰ ਪੈਸਾ ਦੇਣ 'ਤੇ ਵੀ ਟਾਈਮ ਲੱਗਦਾ ਹੁੰਦਾ। ਜੇ ਤੁਹਾਡੇ ਕੋਲ ਪੈਸਾ ਨਹੀਂ ਤਾਂ ਟਾਈਮ ਲੱਗਦਾ ਹੁੰਦਾ। ਵਾਹਿਗੁਰੂ ਦੁੱਖ ਤਕਲੀਫਾਂ ਉਹਨਾਂ ਨੂੰ ਦਿੰਦਾ ਜਿਨ੍ਹਾਂ ਨੂੰ ਮਤਲਬ ਜਿਹੜੇ ਬੰਦੇ ਨਾਮ ਜਪਦੇ। ਸੁੱਖ ਬੰਦਾ ਉਹਨਾਂ, ਵਾਹਿਗੁਰੂ ਸੁੱਖ ਉਹਨਾਂ ਨੂੰ ਦਿੰਦਾ ਜਿਹੜੇ ਨਾਮ ਨਹੀਂ ਜਪਣਾ ਚਾਹੁੰਦੇ, ਮਤਲਬ ਵਾਹਿਗੁਰੂ ਉਹਨਾਂ ਨੂੰ ਨੇੜੇ ਨਹੀਂ ਕਰਦਾ। ਸੁੱਖ ਵੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ ਤੇ ਦੁੱਖ ਵੀ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ। ਤੇ ਫਿਰ ਮੈਂ ਗੱਲ ਕਰਦਾ ਵੀ ਮੇਰਾ ਪੇਟ ਮਤਲਬ ਨਾਲ ਦੀ ਨਾਲ ਮਤਲਬ ਦਰਦ ਘੱਟ ਗਿਆ ਮੇਰਾ ਇੱਕਦਮ। ਤੇ ਫਿਰ ਮੈਂ ਕੱਲ੍ਹ ਫਿਰ ਮੈਨੂੰ ਪਤਾ ਵੀ ਹਾਂ, ਸੱਚੀ ਵਾਹਿਗੁਰੂ ਵਿੱਚ ਵਾਹਿਗੁਰੂ ਵਿੱਚ ਬਹੁਤ ਜ਼ਿਆਦਾ ਚਮਤਕਾਰ ਕਹਿ ਲਓ ਜਾਂ ਤਾਕਤ ਕਹਿ ਲਓ ਜਾਂ ਕਰਾਮਾਤ ਕਹਿ ਲਓ, ਕੁਛ ਹੀ ਕਹਿ ਲਓ। ਮਤਲਬ ਜੇ ਤੁਸੀਂ ਕੋਈ ਵੀ ਚੀਜ਼ ਹੈ ਨਾ, ਉਹਨੂੰ ਤੁਸੀਂ ਵਿਸ਼ਵਾਸ ਰੱਖ ਕੇ ਚੱਲੋਗੇ ਤਾਂ ਤੁਹਾਡਾ ਮਤਲਬ ਤੁਸੀਂ ਕੁਝ ਵੀ ਜ਼ਿੰਦਗੀ 'ਚ ਕੁਝ ਵੀ ਪਾ ਸਕਦੇ। ਮੂਲ ਮੰਤਰ ਤੁਸੀਂ ਡੇਲੀ ਮੂਲ ਮੰਤਰ ਕਰਿਆ ਕਰੋ, ਤੜਕੇ ਉੱਠ ਕੇ ਮੂਲ ਮੰਤਰ ਕਰਿਆ ਕਰੋ, ਪਾਠ ਕਰਿਆ ਕਰੋ। ਤੁਸੀਂ ਆਪਣੇ ਆਪ ਨੂੰ ਅਲੱਗ ਫੀਲ ਕਰੋਗੇ, ਹਰੇਕ ਬੰਦੇ ਤੋਂ ਤੁਸੀਂ ਅਲੱਗ ਫੀਲ ਕਰੋ। ਆਪਣੇ ਆਪ ਨੂੰ ਤੁਸੀਂ ਕਦੇ ਵੀ ਮਤਲਬ ਨੈਗੇਟਿਵ ਨਹੀਂ ਸੋਚੋਗੇ, ਮਤਲਬ ਤੁਹਾਨੂੰ ਤੁਸੀਂ ਦੁਨੀਆਂਦਾਰੀ ਤੋਂ ਵਧੀਆ ਮਤਲਬ ਆਪਣੇ ਆਪ ਨੂੰ ਤੁਸੀਂ ਜ਼ਿੰਦਗੀ ਜ਼ਿੰਦਗੀ ਨੂੰ ਜੀ ਸਕਦੇ ਹੋ। ਇੰਨੀ ਕੁ ਤਾਕਤ ਆ ਮੂਲ ਮੰਤਰ। ਚਲੋ, ਮੇਰੇ ਚੈਨਲ ਨੂੰ ਸਾਰੇ ਜਣੇ ਸਬਸਕ੍ਰਾਈਬ ਕਰ ਲਓ। ਮੈਂ ਤੁਹਾਡੇ ਸਾਹਮਣੇ ਚੰਗੀਆਂ ਚੰਗੀਆਂ ਗੱਲਾਂ ਲੈ ਕੇ ਆਵਾਂਗਾ ਤੇ ਸਤਿ ਸ਼੍ਰੀ ਅਕਾਲ।